ਜ਼ਮੀਨ ਸੀਗੀ ਜਿੱਦਾਂ 40 ਕਿੱਲੇ ਦੇ ਮਾਲਕ ਸੀਗੇ। ਅੱਛਾ। ਉਹ ਵੀ ਤਿਆਗ ਦਿੱਤਾ, ਫਿਰ ਛੱਡ ਦਿੱਤਾ ਸੰਸਾਰ।
ਅੱਛਾ ਜੀ।
ਕੱਲੇ ਹੀ ਆਏ ਆ, ਬਾਕੀ ਕੱਲੇ ਹੀ ਜਾਣਾ।
ਠੀਕ।
ਇਹ ਤਾਂ ਮਾਇਆ ਲੋਕ ਆਪ ਲੈ ਜਾਂਦੇ ਆ।
ਠੀਕ ਹੈ।
ਇੱਥੇ ਮੈਨੂੰ ਆ ਬਈ ਦੁਨੀਆਦਾਰੀ ਤੋਂ ਅਸੀਂ ਲੈਣਾ ਹੀ ਆ।
ਦੇਣਾ ਕਿਸੇ ਦਾ ਕੁਛ?
ਦੇਣਾ ਕੁਛ ਨਹੀਂ ਹੈ।
ਠੀਕ ਆ।
ਭੋਲੇਨਾਥ ਹੀ ਆ ਉਹ ਵੀ।
ਭੋਲੇਨਾਥ ਦੀ ਭਗਤੀ ਕਰਦੇ ਆ।
ਹਾਂ, ਭੋਲੇਨਾਥ ਦੀ ਭਗਤੀ ਕਰਦੇ ਆ। ਇਹ ਸਾਨੂੰ ਲੋਕ ਤੰਗ ਕਰਦੇ ਆ।
ਅੱਛਾ ਜੀ।
ਇਸ ਕਰਕੇ ਨਾ ਜ਼ਿਆਦਾ ਨਹੀਂ ਅਸੀਂ ਉਹ ਕਰਦੇ।
ਠੀਕ ਆ।
ਏਦਾਂ ਹੀ ਰਾਮ ਰਾਮ ਹੀ ਆ।
ਅੱਛਾ ਜੀ।
ਆਹੋ, ਪਰਵਾਹ।
ਕਦੀ ਮਾਂ ਬਾਪ, ਭੈਣ ਭਰਾ ਨੇ ਕਦੀ ਨਹੀਂ ਜਿੱਦਾਂ ਕਿਹਾ ਕਿ ਆ ਜਾ ਸਾਡੇ ਕੋਲ, ਛੱਡ ਦੇ ਸਾਰਾ ਕੁਛ?
ਭੈਣ ਭਰਾ ਕੋਈ ਨਹੀਂ ਸਾਡੇ, ਤਾਏ ਚਾਚੇ ਹੋਊਗੇ। ਠੀਕ ਹੈ ਜੀ।
ਦੂਰ ਹੀ ਤਾਂ ਠੀਕ ਆ ਜੀ।
ਹਾਂ, ਠੀਕ ਆ। ਬਾਕੀ ਸਾਨੂੰ ਨਹੀਂ ਲਾਉਣਾ। ਹਾਂ, ਤਿਲਾਂ ਦੇ ਤੇਲ ਚੜਾਉਣਾ।
ਅੱਛਾ ਜੀ।
ਤਿਲ ਦਾ ਤੇਲ ਉਹਦੇ ਕੁੱਟ ਲੈਣਾ।
ਅੱਛਾ ਜੀ।
ਕੁੱਟ ਕੇ ਜਿੱਦਾਂ ਗੋਡਾ ਦਰਦ ਹੁੰਦੀ, ਕਿਤੇ ਵੀ ਹੁੰਦੀ ਆ।
ਹਾਂ।
ਉਹਦੇ ਤੇ ਮਲਿਆ ਜਾਏ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵਾਂ ਬਲੌਗ। ਜ਼ਿੰਦਗੀ ਦੇ ਵਿੱਚ ਸਭ ਕੁਝ ਤਿਆਗ ਦਿੱਤਾ, ਮਾਂ-ਬਾਪ, ਭੈਣ ਭਰਾ, ਕਿੱਲਿਆਂ ਦੇ ਮਾਲਕ ਸੀ ਬਾਬਾ ਜੀ, ਜਿਨ੍ਹਾਂ ਕੋਲ ਚੱਲੇ ਅੱਜ। ਜੰਗਲ ਚ ਆ ਕੇ ਫਕੀਰ ਬਣ ਗਏ, ਬਹੁਤ ਮਸ਼ਹੂਰ ਤੋਂ ਹੀ ਹੁਣ ਤੱਕ ਦੀ ਭਗਤੀ ਕੀਤੀ। 50 ਤੋਂ 60 ਸਾਲ ਹੋ ਚੁੱਕੇ ਆ, ਆਪਣਾ ਜੰਗਲ 'ਚ ਰਹਿਣ ਬਸੇਰਾ ਕਰਦੇ ਆ। ਇਹ ਬਲੌਗ ਪਹਿਲਾਂ ਵੀ ਆ ਚੁੱਕਾ ਸਟਾਰਟਿੰਗ ਦੇ ਵਿੱਚ, ਉਦੋਂ ਵੀ ਬਹੁਤ ਲੋਕਾਂ ਨੂੰ ਇਹਨਾਂ ਬਾਰੇ ਪਤਾ ਆ, ਪਰ ਇਹ ਜਿਹੜੇ ਨਵੇਂ ਸਬਸਕ੍ਰਾਈਬਰ ਜੁੜੇ ਆ, ਉਹਨਾਂ ਵਾਸਤੇ ਇੱਕ ਵੀਡੀਓ ਆ ਕਿ ਕਿਵੇਂ ਫੱਕਰ ਫਕੀਰ ਰਹਿ ਕੇ ਜੰਗਲ 'ਚ ਆਪਣਾ ਗੁਜ਼ਾਰਾ ਕਰਦੇ ਆ। ਕੱਖਾਂ ਦੀ ਕੁੱਲੀ ਬਣਾ ਕੇ ਰਹਿੰਦੇ ਆ ਕਿ ਇੱਕ ਕੁੱਲੀ ਥੱਲੇ ਇੱਕ ਕੁੱਲੀ ਆਪਣੀ ਪੌੜੀ ਲਾ ਕੇ ਬਣਾਈ ਹੋਈ ਆ ਕਿ ਬਾਘ ਤੇਂਦੂਆ ਉਹਨਾਂ ਤੇ ਕੋਈ ਅਟੈਕ ਨਾ ਕਰੇ। ਰੱਬ ਦੀ ਭਗਤੀ 'ਚ ਇੰਨਾ ਕੁ ਲੀਨ ਰਹਿੰਦੇ ਆ। ਪਿੰਡ ਵਾਲੇ ਇਹ ਦੱਸਦੇ ਆ ਕਿ ਇੱਕ ਟਾਈਮ ਦੀ ਰੋਟੀ ਹੀ ਦਿਨ 'ਚ ਖਾਂਦੇ ਆ, ਬਾਕੀ ਨਾ ਕਿਸੇ ਤੋਂ ਮੰਗਦੇ ਆ, ਨਾ ਕਦੀ ਮੰਗਣ ਗਏ ਆ। ਚੱਲਦੇ ਆ ਦੋਸਤੋ, ਗੱਲਬਾਤ ਕਰਦੇ ਆ ਪਿੰਡ ਦੇ ਵਿੱਚ ਜਾ ਕੇ ਤੇ ਬਾਬਾ ਜੀ ਕੋਲ ਜਾ ਕੇ। ਬਣੇ ਰਹੋ, ਮਿਲਦੇ ਆ ਜੀ ਅੱਗੇ ਜਾ ਕੇ। ਧੰਨਵਾਦ। ਬਜ਼ੁਰਗਾਂ ਦੀ ਜ਼ਿੰਦਗੀ ਬਾਰੇ ਸੁਣੋਗੇ ਤਾਂ ਬਹੁਤ ਹੈਰਾਨ ਰਹਿ ਜਾਓਗੇ। ਇਹ ਬਜ਼ੁਰਗ ਜੰਗਲ 'ਚ ਤਕਰੀਬਨ 50-55 ਸਾਲ ਤੋਂ ਰਹਿ ਰਹੇ ਆ। ਮਾਤਾ ਪਿਤਾ ਦੀ ਮੌਤ ਹੋ ਗਈ ਸੀ, ਭੈਣ ਭਰਾ ਨੂੰ ਛੱਡ ਕੇ ਜੰਗਲ 'ਚ ਹੀ ਭਗਤੀ ਸ਼ੁਰੂ ਕਰਤੀ ਆ। ਬਾਬਾ ਜੀ ਮੁਤਾਬਕ ਇਹ 40 ਕਿੱਲਿਆਂ ਦੇ ਮਾਲਕ ਸੀਗੇ। ਬਾਕੀ ਗੱਲਬਾਤ ਬਾਬਾ ਜੀ ਨਾਲ ਬਹਿ ਕੇ ਗੱਲਬਾਤ ਕਰਦੇ ਆ, ਕੀ ਜ਼ਿੰਦਗੀ ਨਾਲ ਇਹਦੀ ਹਿਸਟਰੀ ਹੈ ਇਹਨਾਂ ਦੀ। ਬਾਬਾ ਜੀ, ਕੀ ਕਹਿ ਰਹੇ ਸੀਗੇ ਜੀ?
ਇਹ ਮਾਇਆ, ਮੋਹ ਮਾਇਆ, ਇਹ ਜਾਲ, ਇਹਨੂੰ ਛੱਡੋ।
ਅੱਛਾ।
ਇਹਨੂੰ ਛੱਡਾਂਗੇ ਤਾਂ ਸਾਡਾ ਕੋਈ ਵੀ
ਬਾਬਾ ਜੀ ਕਹਿੰਦੇ ਜ਼ਮੀਨ ਜਾਇਦਾਦ ਸਭ ਕੁਝ ਛੱਡ ਕੇ ਜੰਗਲਾਂ 'ਚ ਆ ਗਏ।
ਹਾਂ।
ਕਿੰਨੀ ਕੁ ਜ਼ਮੀਨ ਸੀ ਆਪਣੀ?
ਜ਼ਮੀਨ ਸੀਗੀ ਜਿੱਦਾਂ ਵੀ 40 ਕਿੱਲੇ ਦੇ ਮਾਲਕ ਸੀਗੇ। ਅੱਛਾ। ਉਹ ਵੀ ਤਿਆਗ ਦਿੱਤਾ, ਫਿਰ ਛੱਡ ਦਿੱਤਾ ਸੰਸਾਰ।
ਅੱਛਾ ਜੀ।
ਕੱਲੇ ਹੀ ਆਏ ਆ, ਬਾਕੀ ਕੱਲੇ ਹੀ ਜਾਣਾ।
ਠੀਕ ਆ ਜੀ।
ਬਾਕੀ ਭੈਣ ਭਾਈ, ਬਾਕੀ ਸਭ ਉਦਾਂ ਹੀ ਆ।
ਫੱਕਰ ਬਣ ਗਏ ਬਾਬਾ ਜੀ।
ਫੱਕਰ ਬਣ ਗਏ।
ਰੱਬ ਦੀ ਭਗਤੀ 'ਚ।
ਰੱਬ ਦੀ ਭਗਤੀ 'ਚ। ਇਹ ਤਾਂ ਜਾਲ ਮੇਲਾ ਆ।
ਉਹ ਮੇਰਾ, ਉਹ ਮੇਰਾ ਮੋਹ ਮਾਇਆ ਜਾਲ ਵਾ ਇਹ। ਇਹ ਤੋਂ ਬਚ ਗਿਆ ਸਮਝ ਲਾ, ਉਹਦੇ ਨਾਮ ਦਾ ਉਪਕਾਰ ਪਾ ਜਾਂਦਾ ਫਿਰ ਬੰਦਾ।
ਠੀਕ ਹੈ ਜੀ।
ਬਾਕੀ ਸੰਸਾਰ ਵਾ ਇਹ।
ਅੱਛਾ ਜੀ।
ਆਈ ਚਲਾਈ ਹੈ। ਇਹ ਜੂਨ ਵਾ। ਜੂਨ ਜੁਲਾਈ। ਬਾਕੀ ਇਹ ਆ ਦੁਨੀਆਦਾਰੀ ਆ, ਇਲਾਜ ਕਰਨਾ। ਉਹ ਤਾਂ ਉਹਦੀ ਨਾਮ ਦਾ ਉਪਕਾਰ, ਚਲੋ ਕਿਸੇ ਦਾ ਭਲਾ ਹੋ ਜਾਏ, ਬੁਰਾ ਨਾ।
ਸਿੰਗਾਂ ਵਾਲੇ ਬਾਬਾ ਜੀ ਕਿਉਂ ਕਹਿੰਦੇ ਆ?
ਸਿੰਗਾਂ ਵਾਲੇ ਏਦਾਂ ਆ ਬਈ, ਉਹਦੇ ਨਾਮ ਦਾ ਉਪਕਾਰ ਹੀ ਇਹ ਵੀ।
ਅੱਛਾ ਜੀ। ਹਾਂ ਜੀ। ਕਹਿੰਦੇ ਪਹਿਲਾਂ ਬਚਪਨ 'ਚ ਸਿੰਗ ਲਾ ਕੇ ਘੁੰਮਦੇ ਹੁੰਦੇ ਸੀ।
ਆਹ, ਸਿੰਗ ਲਾਈ ਦੇ ਸੀ।
ਅੱਛਾ ਜੀ।
ਜਿੱਦਾਂ ਸ਼ਿਵਰਾਤਰੀ ਤੇ ਲਾਉਂਦੇ ਆ ਇਹ।
ਅੱਛਾ ਜੀ।
ਆਹੋ, ਬੈਲ ਦੀ ਪੁਜਾਰੀ ਹੋ ਜਾਂਦੀ ਹੈ, ਜਿੱਦਾਂ ਬੈਲ ਬਣ ਜਾਂਦੇ ਆ।
ਠੀਕ ਆ।
ਭੋਲੇਨਾਥ ਹੀ ਆ ਉਹ ਵੀ।
ਭੋਲੇਨਾਥ ਦੀ ਭਗਤੀ ਕਰਦੇ ਆ।
ਹਾਂ, ਭੋਲੇਨਾਥ ਦੀ ਭਗਤੀ ਕਰਦੇ ਆ।
ਬਾਬਾ ਜੀ, ਇਹ ਕਹਿੰਦੇ ਬਚਪਨ ਦੇ ਵਿੱਚ ਫਾਦਰ ਸਾਹਿਬ ਦਾ ਕਾਫੀ ਤਕੜਾ ਕਾਰੋਬਾਰ ਹੁੰਦਾ ਸੀ।
ਫਾਦਰ ਦਾ ਕਾਰੋਬਾਰ ਏਦਾਂ ਸੀਗਾ।
ਅੱਛਾ ਜੀ।
ਸਾਨੂੰ ਪਤਾ ਬਚਪਨ ਦੀਆਂ ਗੱਲਾਂ, ਉਦੋਂ ਮਾਇਆ ਮੂਇਆ ਏਦਾਂ ਹੀ ਹੁੰਦੀ ਸੀ।
ਅੱਛਾ ਜੀ।
ਬੇਕਾਰ ਹੀ ਹੁੰਦੀ ਮਾਇਆ।
ਠੀਕ ਹੈ ਜੀ।
ਤੇ ਏਦਾਂ ਗੋਲੇ ਬਰੂਦ ਚੁਗਦੇ ਹੁੰਦੇ ਸੀਗੇ, ਉਹਨਾਂ ਦੇ ਵਿੱਚ ਚੋਟ ਲੱਗ ਗਈ, ਜਿੱਦਾਂ ਲੱਤ ਤੇ ਗੋਲਾ, ਕੰਕਰ ਕੁੰਕਰ ਵੱਜ ਗਿਆ ਸੀ।
ਅੱਛਾ ਜੀ।
ਪਿਤਾ ਦੇ। ਫਿਰ ਏਦਾਂ ਗਏ ਗੁਜ਼ਰੇ, ਮਾਤਾ ਸੀ ਉਹ ਵੀ ਗਈ ਗੁਜ਼ਰੀ, ਇਕੱਲੇ ਸੀਗੇ ਫਿਰ।
ਅੱਛਾ ਜੀ।
ਹੁਣ ਤਾਏ ਚਾਚੇ ਮੁੰਡੇ ਹੈਗੇ ਆ, ਭਰਾ ਹੈਗੇ ਆ, ਏਦਾਂ ਏਦਾਂ ਮਾੜਾ ਮੋਟਾ ਕਾਰੋਬਾਰ।
ਠੀਕ ਹੈ ਬਾਬਾ ਜੀ।
ਹੁੰਦਾ ਹੀ ਰਹਿੰਦਾ।
ਠੀਕ ਹੈ ਜੀ।
ਬਾਕੀ ਲੰਗਰ ਪਾਣੀ ਦਾ ਉਹਦੇ ਨਾਮ ਦਾ ਚੱਲਦਾ ਹੀ ਰਹਿੰਦਾ।
ਚੱਲਦਾ ਰਹਿੰਦਾ। ਠੀਕ ਹੈ ਬਾਬਾ ਜੀ।
ਜਿੰਨਾ ਕੁ ਦੇਣਾ ਉਹ ਦੇਈ ਜਾਂਦਾ। ਬਾਕੀ ਰੋਟੀ ਹੈ ਵੀ ਹੁਣ ਖਾ ਲਈ ਆ ਤਾਂ ਸ਼ਾਮ ਨੂੰ ਖਾਣੀ ਆ। ਬਾਕੀ ਇਹ ਹੈ ਬਈ ਕੋਈ ਉਹ ਨਹੀਂ ਬਈ ਆਹ ਆਉਣਾ ਜਾਂ ਆਹ ਆਉਣਾ, ਸੇਵਾ ਵਾਲੇ ਨੇ।
ਠੀਕ ਹੈ ਜੀ।
ਸੇਵਾਦਾਰ ਨਹੀਂ ਕੋਈ ਆਉਣਾ ਇੱਥੇ।
ਠੀਕ ਹੈ ਬਾਬਾ ਜੀ, ਠੀਕ। ਹਾਂਜੀ ਬਾਬਾ ਜੀ।
ਆਹਾਂ।
ਇਹ ਜਿਹੜੀ ਬੂਟੀ ਆ?
ਦਰਦਾਂ ਦੀ।
ਅੱਛਾ ਜੀ।
ਇਹ ਦਰਦਾਂ ਦਾ ਰੋਗ ਚੱਕਦੀ।
ਇਹ ਕਿਹੜਾ ਬੂਟਾ ਹੈ ਜੀ?
ਇਹ ਧਤੂਰਾ ਜੀ, ਧਤੂਰਾ।
ਧਤੂਰਾ। ਇਹ ਧਤੂਰਾ ਦਰਦਾਂ ਵਾਸਤੇ ਵਧੀਆ ਹੁੰਦਾ। ਇਹ ਪ੍ਰਯੋਗ ਕਿੱਦਾਂ ਕਰਦੇ ਧਤੂਰੇ ਨੂੰ?
ਇਹਨੂੰ ਤੇਲ ਚ ਆਪਾਂ ਤਿਲਾਂ ਦੇ ਤੇਲ ਚ ਲਾਉਣਾ।
ਅੱਛਾ ਜੀ।
ਤਿਲ ਦਾ ਤੇਲ ਉਹਦੇ ਕੁੱਟ ਲੈਣਾ।
ਅੱਛਾ ਜੀ।
ਕੁੱਟ ਕੇ ਜਿੱਦਾਂ ਗੋਡਾ ਦਰਦ ਹੁੰਦੀ, ਕਿਤੇ ਵੀ ਹੁੰਦੀ ਆ। ਹਾਂ। ਉਹਦੇ ਤੇ ਮਲਿਆ ਜਾਏ।
ਠੀਕ ਹੈ ਜੀ।
ਆਰਾਮ ਆ ਜਾਣਾ।
ਅੱਛਾ, ਇਹ ਧਤੂਰੇ ਦਾ ਦਰਖਤ ਆ ਦੋਸਤੋ, ਤੁਸੀਂ ਸੁਣ ਲਿਆ ਬਾਬਾ ਜੀ ਕੋਲ ਕਿ ਧਤੂਰਾ ਲੈ ਕੇ ਤਿਲਾਂ ਦੇ ਤੇਲ ਦੇ ਵਿੱਚ ਇਹਨੂੰ ਗਰਮ ਕਰ ਲੈਣਾ ਧਤੂਰੇ ਨੂੰ, ਤਾਂ ਉਹ ਆਪਣੇ ਗੋਡਿਆਂ ਤੇ ਪ੍ਰਯੋਗ ਕਰਨਾ। ਅਸੀਂ ਮੈਡੀਕਲ ਸਾਇੰਸ ਨੂੰ ਚੈਲੰਜ ਨਹੀਂ ਕਰਦੇ, ਜੋ ਬਾਬਾ ਜੀ ਦੀ ਜ਼ਿੰਦਗੀ ਦੇ ਨਿਰਧਾਰਤ ਇਹ ਗੱਲਾਂ ਆ, ਉਹ ਦੱਸ ਰਹੇ ਆ। ਮੈਡੀਕਲ ਸਾਇੰਸ ਦੇ ਵਿੱਚ ਹਰੇਕ ਚੀਜ਼ ਦਾ ਇਲਾਜ ਹੈ, ਪਰ ਜਿਹੜਾ ਵੀ ਆਯੁਰਵੈਦਿਕ ਦਾ ਇਲਾਜ ਆ, ਉਹ ਆਪਣੇ ਪ੍ਰਤੀ ਦੇਖ ਪਰਖ ਕੇ ਹੀ ਕਰਨਾ ਚਾਹੀਦਾ ਹੈ। ਹਾਂਜੀ ਬਾਬਾ ਜੀ।
ਆਰਾਮ ਆਉਣਾ ਚਾਹੀਦਾ।
ਆਰਾਮ ਆਉਣਾ ਚਾਹੀਦਾ, ਹਾਂਜੀ।
ਬਾਕੀ ਦੁਨੀਆਦਾਰੀ ਏਦਾਂ ਹੀ ਆ।
ਜੀ।
ਬਾਕੀ ਜਾਣਾ ਤਾਂ ਉੱਥੇ ਹੀ ਆ।
ਬਿਲਕੁਲ ਜੀ, ਬਿਲਕੁਲ ਬਾਬਾ ਜੀ।
ਬਾਕੀ ਸੰਸਾਰ ਮੇਲਾ ਹੈਗਾ।
ਹਾਂ, ਦੇਖ ਲਓ ਬਾਬਾ ਜੀ ਇੱਥੇ ਆਪਣਾ ਰੈਣ ਬਸੇਰਾ ਕਰਦੇ ਆ।
ਬਾਬਾ ਜੀ ਨੇ ਜੰਗਲ ਦੇ ਵਿੱਚ ਹੀ ਆਪਣੇ ਘਰ ਦੇ ਕੋਲ ਜਿੱਥੇ ਕੁੱਲੀ ਕੱਖਾਂ ਦੀ ਬਣਾਈ ਆ, ਇਹ ਵੀ ਕੱਖਾਂ ਦੀ ਕੁੱਲੀ ਹੈ, ਜਿੱਥੇ ਬਾਬਾ ਜੀ ਨੇ ਇੱਕ ਮੰਦਿਰ ਤਿਆਰ ਕੀਤਾ ਹੋਇਆ ਆ। ਇੱਕ ਭੋਲੇਨਾਥ ਜੀ ਦਾ ਧੂਣਾ ਵੀ ਆ, ਜਿੱਥੇ ਬਾਬਾ ਜੀ ਰੋਜ਼ ਬਹਿ ਕੇ ਪਾਠ ਪੂਜਾ ਕਰਦੇ ਆ। ਇੱਥੇ ਆ ਕੇ ਆਪਣੇ ਧਿਆਨ 'ਚ ਬੈਠਦੇ ਆ। ਕਾਫੀ ਸਮਾਂ ਹੋ ਗਿਆ, ਬਾਬਾ ਜੀ ਕਹਿੰਦੇ ਇੱਥੇ ਸ਼ਿਵਰਾਤਰੀ ਦਾ ਅਸੀਂ ਭੰਡਾਰਾ ਵੀ ਕਰਦੇ ਆ। ਤੇ ਇਹ ਬਾਬਾ ਜੀ ਦੀਆਂ ਬਹੁਤ ਸੋਹਣੀਆਂ ਗੱਲਾਂ ਲੱਗੀਆਂ ਕਿ ਬਾਬਾ ਜੀ ਨੇ ਆਪਣੇ ਜੀਵਨ ਬਾਰੇ ਦੱਸਿਆ, ਇੱਕ ਜੰਗਲ ਦੇ ਵਿੱਚ ਬਜ਼ੁਰਗ ਰਹਿ ਰਹੇ ਆ ਤੇ ਰੱਬ ਦਾ ਨਾਂ ਲੈਣਾ ਕਿੰਨਾ ਉਹਨਾਂ ਲਈ ਜ਼ਰੂਰੀ ਆ। ਉਹਨਾਂ ਵਾਸਤੇ ਕੋਈ ਮੈਸੇਜ?
ਦੇਖੋ, ਲੋਕਾਂ ਦਾ ਸਾਨੂੰ ਕੋਈ ਡਰ ਨਹੀਂ ਹੈ। ਅਸੀਂ ਕਿਸੇ ਤੋਂ ਨਾ ਤੰਗੀ ਆ, ਸਾਨੂੰ ਲੋਕ ਤੰਗ ਕਰਦੇ ਆ।
ਅੱਛਾ ਜੀ।
ਇਸ ਕਰਕੇ ਨਾ ਜ਼ਿਆਦਾ ਨਹੀਂ ਅਸੀਂ ਉਹ ਕਰਦੇ।
ਠੀਕ ਆ।
ਤੇ ਨਾ ਸਾਨੂੰ ਕਿਸੇ ਚੀਜ਼ ਦੀ ਟੈਨਸ਼ਨ ਹੀ ਆ।
ਠੀਕ ਆ।
ਨਾ ਮਾਇਆ ਦੀ ਟੈਨਸ਼ਨ ਆ ਵੀ ਲੋਕਾਂ ਨੂੰ ਠੱਗ ਕੇ ਆਪਾਂ ਮਾਇਆ ਖਾਣੀ ਆ, ਇੱਦਾਂ ਦੀ ਕੋਈ ਪਰਵਾਹ ਨਹੀਂ। ਸਾਡੇ ਕੋਲ ਤਾਂ ਮਾਇਆ ਲੋਕ ਆਪ ਲੈ ਜਾਂਦੇ ਆ।
ਠੀਕ ਹੈ।
ਇੱਥੇ ਮੈਨੂੰ ਆ ਬਈ ਦੁਨੀਆਦਾਰੀ ਤੋਂ ਅਸੀਂ ਲੈਣਾ ਹੀ ਆ।
ਦੇਣਾ ਕਿਸੇ ਦਾ ਕੁਛ?
ਦੇਣਾ ਕੁਛ ਨਹੀਂ ਹੈ।
ਅੱਛਾ ਜੀ।
ਹਾਂ, ਤੇ
ਬਾਬਾ ਜੀ, ਸਕੂਨ ਹੈਗਾ ਜ਼ਿੰਦਗੀ 'ਚ, ਮਤਲਬ ਖੁਸ਼ ਹੋ ਜ਼ਿੰਦਗੀ ਤੋਂ? ਅੱਛਾ ਜੀ।
ਜ਼ਿੰਦਗੀ ਤੋਂ ਖੁਸ਼ ਹਾਂ। ਬਾਕੀ ਦੁਨੀਆਦਾਰੀ ਤੋਂ ਇੱਦਾਂ ਹੀ ਰਾਮ ਰਾਮ ਹੀ ਆ।
ਅੱਛਾ ਜੀ।
ਆਹੋ, ਪਰਵਾਹ।
ਕਦੀ ਮਾਂ ਬਾਪ, ਭੈਣ ਭਰਾ ਨੇ ਕਦੀ ਨਹੀਂ ਜਿੱਦਾਂ ਕਿਹਾ ਕਿ ਆ ਜਾ ਸਾਡੇ ਕੋਲ, ਛੱਡ ਦੇ ਸਾਰਾ ਕੁਛ?
ਭੈਣ ਭਰਾ ਕੋਈ ਨਹੀਂ ਸਾਡੇ, ਤਾਏ ਚਾਚੇ ਹੋਊਗੇ। ਉਹਨਾਂ ਨਾਲ ਚਲੋ ਇੱਦਾਂ ਮਿਲਣ ਵਰਤਣ ਹੈਗਾ ਆਪਣਾ, ਇੱਦਾਂ ਆਉਂਦੇ ਜਾਂਦੇ ਕਿ ਜਿੱਦਾਂ ਇਹ ਆਇਆ, ਇਹ ਵੀ ਆਪਣਾ ਖਾਊ ਜਾ ਰਹੀ ਆ। ਆਹੋ, ਇੱਦਾਂ ਹੀ ਆ, ਖਾਊ ਜਾ ਰਹੀ ਆ ਸਭ।
ਠੀਕ ਹੈ ਜੀ।
ਤੇ ਬਾਕੀ ਇਹ ਹੈ ਵੀ ਕੋਈ ਨਹੀਂ, ਉਹ ਵੀ ਬਾਬੇ ਦਾ ਮੰਦਰ ਬਣਾ ਦਈਏ, ਬਾਬੇ ਦਾ ਉਹ ਕਰ ਦਈਏ, ਉਹ ਨਹੀਂ ਕਰਕੇ ਰਾਜੀ। ਇੱਦਾਂ ਆ। ਇਸ ਕਰਕੇ ਆ ਵੀ ਦੁਨੀਆ ਤੋਂ ਠੀਕ ਹੈ ਜੀ।
ਦੂਰ ਹੀ ਤਾਂ ਠੀਕ ਹੈ ਜੀ।
ਹਾਂ, ਠੀਕ ਆ। ਬਾਕੀ ਸਾਨੂੰ ਨਹੀਂ ਲਾਉਣਾ।
ਲਓ ਦੋਸਤੋ, ਇਹ ਬਾਬਾ ਜੀ ਦਾ ਜੀਵਨ ਆ ਜਿਹੜਾ ਤੁਹਾਨੂੰ ਦਿਖਾਇਆ ਆ, ਤੇ ਲੋਕਾਂ ਦੀ ਸੇਵਾ ਕਰਦੇ ਆ, ਜੜੀ ਬੂਟਿਆਂ ਤੋਂ ਲੋਕਾਂ ਦਾ ਭਲਾ ਵੀ ਕਰਦੇ ਆ। ਤਾਂ ਵੀਡੀਓ ਚੰਗੀ ਲੱਗੀ ਜੇ ਤੁਸੀਂ ਆਉਣ। ਕਿੰਨੀ ਉਮਰ ਹੋ ਗਈ ਆਪਣੀ?
ਉਮਰ 60 ਸਾਲ ਦੀ ਹੋ ਗਈ ਆ।
ਅੱਛਾ ਜੀ।
ਹਾਂ।
60 ਸਾਲ ਦੀ ਉਮਰ ਹੋ ਗਈ।
ਹੋ ਗਈ ਹੈ।
ਅੱਛਾ ਜੀ।
ਵਾਧੂ ਹੋ ਗਈ ਹੋਣੀ।
ਬਾਬਾ ਜੀ, ਜੇ ਜਿਹੜੀ ਤੁਸੀਂ ਜੜੀਆਂ ਬੂਟੀਆਂ ਲੈ ਕੇ ਆਉਂਦੇ ਹੋ, ਉਹ ਫਿਰ ਕਿਸ ਹਿਸਾਬ ਨਾਲ ਇਲਾਜ ਕਰਦੇ ਆ ਜੀ?
ਇਲਾਜ ਇੱਦਾਂ ਹੈ ਜੀ ਵੀ ਇੱਦਾਂ ਲੋਕਾਂ ਨੂੰ ਦੱਸ ਦਈਦਾ ਵੀ ਆਹ ਗੁਣ ਆ ਇਹਨਾਂ ਚੀਜ਼ਾਂ 'ਚ।
ਅੱਛਾ ਜੀ।
ਵੀ ਤੁਸੀਂ ਕਰ ਲੈਣਾ।
ਅੱਛਾ ਜੀ।
ਆਪ ਕਰ ਲੈਣਾ।
ਠੀਕ ਹੈ ਜੀ।
ਸਾਨੂੰ ਨਹੀਂ, ਮਤਲਬ ਉਹ ਕਰ ਕਰਈਆ, ਕੁੱਟ ਕਟਈਆ ਕਰਨਾ ਪੈਂਦਾ।
ਅੱਛਾ ਜੀ।
ਜੜੀਆਂ ਬੂਟੀਆਂ ਦਾ।
ਅੱਛਾ ਜੀ।
ਫੇਰ ਉਹ ਕੁੱਟ ਕੇ ਤਾਂ ਫੇਰ ਉਹ ਜਿੱਦਾਂ ਗੋਡਿਆਂ ਤੇ ਦਰਦ ਆ, ਹਾਂ, ਸਰੀਰ 'ਚ ਕੋਈ ਦਰਦ ਹੋਆ, ਉੱਥੇ ਮਲੋ।
ਅੱਛਾ ਜੀ। ਉਹ ਤੇਲ ਬਣਾਉਂਦੇ ਹੋ?
ਹਾਂ, ਤੇਲ ਬਣਦਾ ਉਹਦਾ।
ਅੱਛਾ ਜੀ।
ਉਹਦਾ ਫੇਰ ਉਹ ਦੱਸਣਾ ਪੈਂਦਾ ਬਈ ਆਹ ਚੀਜ਼ ਪਾਉਣੀ, ਆਹ ਚੀਜ਼ ਪਾਉਣੀ ਆ।
ਹਾਂ।
ਉਹ ਫੇਰ ਲੋਕ ਪਾ ਲੈਂਦੇ ਆ, ਆਰਾਮ ਆਇਆ ਗੋਡਿਆਂ ਨੂੰ।
ਅੱਛਾ ਜੀ।
ਲੋਕਾਂ ਨੂੰ।
ਹਾਂ।
ਉਹ ਫੇਰ
ਦੂਰੋਂ ਆਉਂਦੇ ਆ ਜੀ
ਲਿਆ ਜਿਹੜਾ ਜੜੀ ਬੂਟੀਆਂ ਵਾਲਾ ਆ, ਇਹ ਬਾਬੇ ਦੀ ਕਿਰਪਾ ਆ ਜਾਂ?
ਬਾਬੇ ਦੀ ਕਿਰਪਾ।
ਅੱਛਾ ਜੀ।
ਪਹਿਲਾਂ ਸਾਡੇ ਹੋਈ ਸੀ ਇੱਕ ਵਾਰੀ, ਸਾਡੇ ਨਾ ਗੋਡੇ ਸੁੱਜ ਗਏ ਸੀ ਮਹਾਰਾਜ ਜੀ।
ਅੱਛਾ ਜੀ।
ਬੇਹਿਸਾਬੇ। ਅਸੀਂ ਫਿਰ ਸੋਚਿਆ ਵੀ ਕਿੱਦਾਂ ਇਹ ਆਰਾਮ ਆਊਗਾ।
ਜਦੋਂ ਭਗਤੀ ਕਰਦੇ ਸੀ?
ਜਦੋਂ ਭਗਤੀ ਕਰਦੇ ਸੀ।
ਅੱਛਾ ਜੀ।
ਤਾਂ ਤੁਰਨੋਂ ਵੀ ਬੁਰੇ ਹਾਲ। ਫਿਰ ਸਾਡੇ ਦਿਮਾਗ ਨੇ ਕੰਮ ਕੀਤਾ ਵੀ ਆਹ ਚੀਜ਼ ਨੂੰ ਵਰਤੋ, ਜੜੀ ਬੂਟੀ। ਫਿਰ ਉਹ ਅਸੀਂ ਜੜੀ ਬੂਟੀ ਵਰਤੀ, ਜਿੱਦਾਂ ਦੋ ਕੁ ਦਿਨ ਵਰਤੀ ਤਾਂ ਆਰਾਮ ਲੱਗ ਗਿਆ। ਹੁਣ ਅਭੀ ਤੋਂ ਤਭੀ ਆਰਾਮ ਆ ਗਿਆ, ਤਾਂ ਫਿਰ ਅਸੀਂ ਕਿਹਾ ਵੀ ਚਲੋ ਕਿਸੇ ਦੁਨੀਆ ਦਾ ਵੀ ਭਲਾ ਅਸੀਂ ਕੀ ਇੰਨਾ ਕਰਨਾ।
ਭਲਾ ਹੋ ਜੇ।
ਹਾਂ। ਭਲਾ ਹੋਣ ਲੱਗ ਗਿਆ। ਭਲਾ ਹੁੰਦਾ ਹੁੰਦਾ, ਚਲੋ ਅਸੀਂ ਨਾ ਲੈਣਾ ਨਹੀਂ ਦੇਣਾ ਨਹੀਂ। ਹਾਂ। ਦੁਨੀਆਦਾਰੀ ਮੌਜ ਲਵੇ। ਹਾਂ। ਕਿਸੇ ਦਾ ਭਲਾ ਹੋ ਜਾਊਗਾ ਤਾਂ ਚਲੋ ਕੀ ਕਹਿ ਸਕਦੇ ਹਾਂ। ਹਾਂ। ਉਹਦੀ ਲੀਲਾ ਬੇਅੰਤ ਆ।
ਠੀਕ ਆ।
ਪ੍ਰਭੂ ਦੀ ਲੀਲਾ। ਤੇ ਬਾਕੀ ਲੈਣ ਦੇਣ ਜਿਹੜਾ ਹੈ, ਇਹ ਕੀ ਕਰਨਾ? ਮਾਇਆ ਆ, ਇਹ ਮੋਹਣੀ ਆ, ਮੋਹਣੀ ਮਾਇਆ। ਇਹ ਤਾਂ ਮਾਇਆ ਏਦਾਂ ਹੀ ਆ, ਇੱਧਰੋਂ ਆਈ ਆ, ਉੱਧਰ ਜਾਈ ਜਾਂਦੀ ਆ।
ਠੀਕ ਹੈ ਜੀ।
ਕਾਹਦਾ ਮਦਾਰ ਆ ਇਹਦਾ?
ਠੀਕ।